ਧਿਆਨ ਰੱਖਿਆ ਜਾਵੇ।
ਅਰੋੜਾ ਜੀ, ਤੁਸੀਂ ਆਪ ਵੀ ਇੰਡਸਟਰੀ ਨਾਲ ਜੁੜੇ ਹੋਏ ਹੋ, ਕੀ ਤੁਹਾਨੂੰ ਲੱਗਦਾ ਹੈ, ਕਿਉਂਕਿ ਬੇਸ਼ੱਕ ਅੱਜ ਪਹਿਲਾ ਦਿਨ ਹੈ ਪਰ ਵਿਜ਼ਨ ਪਹਿਲਾਂ ਹੀ ਕਲੀਅਰ ਹੁੰਦਾ ਹੈ ਕਿ ਆਹ ਡਿਪਾਰਟਮੈਂਟ ਆ ਰਿਹਾ ਤੇ ਮੈਂ ਕੀ ਕਰਨਾ ਹੈ। ਇੰਡਸਟਰੀ ਨਾਲ ਤੁਸੀਂ ਖੁਦ ਜੁੜੇ ਹੋਏ ਹੋ, ਕੀ ਲੱਗਦਾ ਹੈ ਕਿਸ ਤਰ੍ਹਾਂ ਦੀਆਂ ਚੀਜ਼ਾਂ ਕਰਨ ਦੀ ਜ਼ਰੂਰਤ ਹੈ ਸ਼ੁਰੂਆਤੀ ਦੌਰ ਦੇ ਵਿੱਚ ਹੀ?
ਦੇਖੋ, ਸਭ ਨਾਲੋਂ ਵੱਡੀ ਚੀਜ਼ ਹੁੰਦੀ ਹੈ ਈਜ਼ ਆਫ ਡੂਇੰਗ ਬਿਜ਼ਨਸ, ਉਹ ਸਭ ਤੋਂ ਜ਼ਰੂਰੀ ਹੈ ਇੰਡਸਟਰੀਲਿਸਟ ਨੂੰ।
ਜਿੱਥੋਂ ਤੁਸੀਂ
ਹੋਰ ਬਾਕੀ ਤਾਂ ਜੋ ਬੈਨੀਫਿਟ ਹੈਗੇ ਸਾਡੀ ਪਾਲਿਸੀ 'ਚ ਹੈ ਜਾਂ ਅਸੀਂ ਇੰਡੀਵਿਜੂਅਲ ਕੇਸ 'ਚ ਦੇ ਸਕਦੇ ਹਾਂ, ਬਟ ਸਭ ਨਾਲੋਂ ਜ਼ਰੂਰੀ ਹੁੰਦਾ ਈਜ਼ ਆਫ ਡੂਇੰਗ ਬਿਜ਼ਨਸ, ਔਰ ਉਹ ਈਜ਼ ਆਫ ਡੂਇੰਗ ਬਿਜ਼ਨਸ ਵੱਲ ਅਸੀਂ ਚੱਲਾਂਗੇ ਔਰ ਲੋਕਾਂ ਨੂੰ ਸਹੂਲਤ ਕਰਾਂਗੇ ਕਿ ਉਹਨਾਂ ਦੇ ਪ੍ਰੋਜੈਕਟ ਜਿਹੜੇ ਰਿਕਾਰਡ ਟਾਈਮ 'ਚ ਕਲੀਅਰੈਂਸਸ ਹੋਣ ਔਰ ਰਿਕਾਰਡ ਟਾਈਮ 'ਚ ਲੱਗਣ।
Ludhiana ਦੀ ਇੰਡਸਟਰੀ ਵਾਸਤੇ ਕੁਝ ਖਾਸ ਸੋਚਿਆ ਜੀ?
ਰੁਜ਼ਗਾਰ ਕਿਸੇ ਵੀ ਸੂਬੇ ਦੀ ਤਰੱਕੀ ਦੇ ਲਈ ਰੁਜ਼ਗਾਰ ਬਹੁਤ ਜ਼ਿਆਦਾ ਜ਼ਰੂਰੀ ਹੈ, ਯੂਥ ਨੂੰ ਰੁਜ਼ਗਾਰ ਦੇਣਾ। ਇੰਡਸਟਰੀ ਇੱਕ ਵੱਡਾ ਸਾਧਨ ਹੈ, ਇੰਡਸਟਰੀ ਨਾਲ ਸਭ ਤੋਂ ਜ਼ਿਆਦਾ ਰੁਜ਼ਗਾਰ ਹੈ ਜਿਹੜਾ ਉਹ ਦਿੱਤਾ ਜਾ ਸਕਦਾ ਹੈ। ਤਾਂ ਉਸ ਚੀਜ਼ ਨੂੰ ਲੈ ਕੇ ਤਾਂ ਕਿ ਯੂਥ ਨੂੰ ਰੁਜ਼ਗਾਰ ਵੀ ਮਿਲ ਸਕੇ ਔਰ ਇੰਡਸਟਰੀ ਵੀ ਅੱਗੇ ਜਾ ਸਕੇ।
ਹਰ ਵਰਗ ਦੇ 18 ਸਾਲ ਤੋਂ ਲੈ ਕੇ 35 ਸਾਲ ਤੱਕ ਦਾ ਹਰ ਵਰਗ ਨੂੰ ਕਵਰ ਅਪ ਹੋ ਸਕੇ, 18 ਸਾਲ ਤੋਂ ਲੈ ਕੇ 35 ਸਾਲ ਤੱਕ ਕਵਰ ਹੋ ਸਕੇ, ਇਹ ਜਿਹਾ ਤੁਸੀਂ ਸਟੈਪ ਦੇਖੋ।
Ludhiana ਵਾਸਤੇ ਖਾਸ ਕਰਕੇ ਕੁਝ Ludhiana ਦੀ ਇੰਡਸਟਰੀ ਵਾਸਤੇ।
ਨਹੀਂ, ਇਸ ਤਰ੍ਹਾਂ ਜੀ, ਜਿਹੜੀ ਇਹ ਦੋ ਤਰ੍ਹਾਂ ਦੀਆਂ ਇੰਡਸਟਰੀਆਂ ਹੁੰਦੀਆਂ, ਕੁਝ ਹੁੰਦੀਆਂ ਆਟੋਮੇਟਿਡ, ਉੱਥੇ ਰੋਜ਼ਗਾਰ ਘੱਟ ਹੁੰਦਾ, ਕੁਝ ਹੁੰਦੀਆਂ ਜਿੱਥੇ ਰੋਜ਼ਗਾਰ ਜ਼ਿਆਦਾ ਮਿਲ ਸਕਦਾ, ਜਿਸ ਤਰ੍ਹਾਂ ਟੈਕਸਟਾਈਲ ਵਿੱਚ ਸਟਿਚਿੰਗ ਹੈ। ਸੋ ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਕਿ ਜਿੱਥੇ ਰੋਜ਼ਗਾਰ ਜ਼ਿਆਦਾ ਮਿਲੇ, ਉਹ ਇੰਡਸਟਰੀ ਨੂੰ ਅਸੀਂ ਹੋਰ ਕੋਈ ਇਨਸੈਂਟਿਵ ਦਈਏ ਜਿਹੜੇ ਰੋਜ਼ਗਾਰ ਨਾਲ ਰਿਲੇਟਡ ਹੋਣ। ਇਹ ਬਾਕੀ ਸਟੇਟਾਂ ਨੇ ਵੀ ਕੀਤਾ ਸੀ, ਮਤਲਬ ਕਿ ਆਪਸ 'ਚ ਅਫਸਰ ਸਾਹਿਬਾਨ ਡਿਸਕਸ ਕਰਕੇ ਕਰਾਂਗੇ। ਔਰ ਦੂਜੀ ਗੱਲ ਇਹ ਹੈ ਕਿ ਜਿਹੜੀ ਤੁਸੀਂ ਕਿਹਾ ਕਿ ਰੋਜ਼ਗਾਰ, ਮੈਂ ਇਹ ਦੇਖਿਆ ਜਦੋਂ ਇੰਡਸਟਰੀ ਵੱਧਦੀ ਹੈ ਨਾ, ਰੋਜ਼ਗਾਰ ਆਪੇ ਆ ਜਾਂਦਾ। ਉਹ ਕਹਿੰਦੇ ਨਾ, "Let us start, the other things will come automatically." ਕਿਉਂਕਿ ਇੱਕ ਇੰਡਸਟਰੀ ਜੇ ਲੱਗਦੀ ਹੈ, ਚਾਹੇ ਉਹ ਆਟੋਮੇਸ਼ਨ ਵਾਲੀ, ਉਹਦੀਆਂ ਅੱਗੇ ਸਬਸਿਡਰੀਜ਼ ਬੜੀਆਂ ਲੱਗ ਜਾਂਦੀਆਂ। ਦੇਖੋ, ਇਹ ਇੰਡਸਟਰੀ ਨੂੰ ਸਿਰਫ ਮੈਨੂਫੈਕਚਰਿੰਗ 'ਚ ਨਹੀਂ ਰੋਜ਼ਗਾਰ ਚਾਹੀਦਾ, ਸਿਕਿਉਰਿਟੀ ਹੋ ਗਿਆ, ਉਹਨਾਂ ਦਾ ਸਟਾਫ ਹੋ ਗਿਆ, ਉਹਨਾਂ ਦਾ ਪੈਰਾਫਰਨੇਲੀਆ ਹੋ ਗਿਆ, ਡਰਾਈਵਿੰਗ ਸਟਾਫ ਹੋ ਗਿਆ, ਵਹੀਕਲਸ ਹੋ ਗਏ। ਸੋ ਮੇਰੇ ਖਿਆਲ ਨਾਲ ਇੰਡਸਟਰੀ ਲੱਗਣੀ ਜ਼ਰੂਰੀ ਹੈ ਔਰ ਜਿਹੜਾ ਰੋਜ਼ਗਾਰ ਹੈ ਉਹ ਆਪੇ ਆਏਗਾ ਨਾਲ।
ਇੱਕ ਹਮੇਸ਼ਾ ਗੱਲ ਵੀ ਪਲਾਇਨ ਕਰ ਗਈ ਇੰਡਸਟਰੀ, ਤੁਹਾਨੂੰ ਪਤਾ ਕਾਰਨ ਕੀ ਤੁਸੀਂ ਵੀ ਕਿਉਂ ਗਈ, ਜਿਵੇਂ ਬੱਤੀ ਵਾਂਗੂ ਤੁਸੀਂ ਸਪੈਸ਼ਲ ਕੋਈ ਚੀਜ਼ ਕਰਨ ਵਾਸਤੇ ਉੱਠ ਸਕਣ ਆ ਕੇ, ਜਿਵੇਂ ਜਿਹੜੀ ਇੱਥੋਂ ਜਾ ਗਈ ਹੋਈ ਹੈ ਵਾਪਸ ਲੈਣ, ਉਹ ਤੁਸੀਂ ਬਿਹਤਰ ਜਾਣਦੇ ਹੋ ਵੀ ਅਸਲ ਬਿਮਾਰੀ ਕੀ ਹੈ।
Ludhiana ਦੀ ਗੱਲ ਕਰ ਲਈਏ ਸਰ, Ludhiana ਦੇ ਵਿੱਚ ਵੀ ਹੋਜ਼ਰੀ ਥੋੜੀ ਜਿਹੀ ਕਰੇ ਨੀਚੇ ਕਰ ਲਓ।
ਇਸ ਤਰ੍ਹਾਂ ਹੈ, ਦੇਖੋ, ਜਿਹੜੇ ਸਾਡੇ ਐਸਐਮਈ ਤੇ ਐਮਐਸਐਮਈ ਇੰਡਸਟਰੀਲਿਸਟ ਭਰਾ ਹੈ, ਉਹ ਕਦੀ ਨਹੀਂ ਜਾਂਦੇ, ਕਿਉਂਕਿ ਉਹਨਾਂ ਨੇ ਸਵੇਰੇ ਉੱਠਣਾ, ਸ਼ਾਮੀ, ਮਤਲਬ ਕਿ ਸਵੇਰੇ ਉੱਠ ਕੇ ਆਪਣੀ ਇੰਡਸਟਰੀ ਜਾਣਾ, ਸ਼ਾਮੀ ਆ ਜਾਣਾ। ਉਹ ਆਪਣੀ ਫੈਮਿਲੀ ਦੇ ਕੋਲ ਰਹਿਣਾ ਚਾਹੁੰਦੇ ਆ। ਉਹ ਚਾਹੇ ਕੋਈ ਸਟੇਟ ਵਾਲਾ ਉਹਨਾਂ ਨੂੰ ਜਿੰਨਾ ਮਰਜ਼ੀ ਇਨਸੈਂਟਿਵ ਦੇਵੇ, ਜੋ ਮਰਜ਼ੀ ਕਰੇ, ਉਹਨਾਂ ਨੂੰ ਪੰਜਾਬ ਦਾ ਮਾਹੌਲ ਚੰਗਾ ਲੱਗਦਾ, ਉਹਨਾਂ ਦਾ ਸੋਸ਼ਲ ਸਰਕਲ ਸਾਰਾ। ਇਹ ਕੁਝ ਇੰਡਸਟਰੀਲਿਸਟ ਬਾਹਰ ਜਾਂਦੇ ਆ, ਉਹ ਜਿਹੜੇ ਜਾਂਦੇ ਆ ਉਹ ਮੇਨਲੀ ਜਿਹੜੇ ਵੱਡੇ ਇੰਡਸਟਰੀਲਿਸਟ ਹੈ, ਪਰ ਉਹੋ ਜਿਹੇ ਉਧਰਲੇ ਇੱਧਰ ਵੀ ਆਉਂਦੇ ਆ। ਉਹ ਡਿਪੈਂਡ ਕਰਦਾ।
ਹੁਣ ਦੇਖੋ, ਟਾਟਾ ਸਟੀਲ ਇੱਥੇ ਆਈ ਪੰਜਾਬ 'ਚ, ਆਪਣੇ ਕੁਝ ਟੈਕਸਟਾਈਲ ਦੇ ਯੂਨਿਟ ਉੱਥੇ ਚਲੇ ਗਏ, ਬਟ ਉਹ ਐਸ ਕਰਕੇ ਨਹੀਂ ਗਏ ਜਾਂ ਐਸ ਕਰਕੇ ਨਹੀਂ ਸਿਰਫ ਜਾਂਦੇ ਕਿ ਪੰਜਾਬ 'ਚ ਕੋਈ ਪ੍ਰੋਬਲਮ ਆ, ਉਹ ਐਸ ਕਰਕੇ ਜਾਂਦੇ ਆ ਕਿ ਰਾਅ ਮਟੀਰੀਅਲ ਦੀ ਅਵੇਲੇਬਿਲਟੀ ਕਿੱਥੇ। ਆਪਾਂ ਟੈਕਸਟਾਈਲ ਦੇਖਦੇ ਆ ਜੀ, ਮੱਧਿਆ ਪ੍ਰਦੇਸ਼ 'ਚ ਗਏ, ਕਿਉਂ ਗਏ? ਕਿਉਂਕਿ ਉੱਥੇ ਕਾਟਨ ਅਵੇਲੇਬਲ ਹੈ। ਪੰਜਾਬ 'ਚ ਵੀ ਅਵੇਲੇਬਲ ਹੈ, ਉੱਥੇ ਵੀ ਅਵੇਲੇਬਲ ਹੈ। ਅਗਲਾ ਕਹਿੰਦਾ ਕੱਲ ਨੂੰ ਇੱਕ ਜਗ੍ਹਾ ਕਾਟਨ ਦੀ ਕ੍ਰੌਪ ਕੋਈ ਖਰਾਬ ਹੋ ਜਾਏ, ਘੱਟ ਹੋ ਜਾਏ, ਦੂਜੇ ਪਾਸੇ ਮਿਲ ਜਾਏ। ਦੂਜੀ ਗੱਲ ਇਹ ਹੈ, ਕਈਆਂ ਦਾ ਇੰਪੋਰਟ ਐਕਸਪੋਰਟ ਦਾ ਕੰਮ ਹੁੰਦਾ, ਉਹ ਪੋਰਟ ਕੋਲ ਚਲੇ ਜਾਂਦੇ। ਪਰ ਇਹ ਸਾਰੀਆਂ ਚੀਜ਼ਾਂ ਜਿਹੜੇ ਵੱਡੇ ਇੰਡਸਟਰੀ ਵਾਲੇ ਆ ਉਹੀ ਜਾਂਦੇ ਹੈਗੇ ਜਿੱਥੇ ਉਹ ਅਫੋਰਡ ਕਰ ਸਕਦੇ। ਬਟ ਜੇ ਤੁਸੀਂ ਕਹੋ ਕੋਈ ਇੰਡਸਟਰੀ ਇੱਥੋਂ ਬੰਦ ਕਰਕੇ ਬਾਹਰ ਚਲਾ ਗਿਆ, ਉਹ ਕੋਈ ਨਹੀਂ ਗਿਆ। ਇਹ ਜਿਹੜੀ ਐਕਸਟਰਾ ਇਨਵੈਸਟਮੈਂਟ ਹੁੰਦੀ ਜਾਂ ਉਹਨਾਂ ਦੀ ਐਕਸਪੈਂਸ਼ਨ ਹੁੰਦੀ ਆ, ਉਹਦੇ ਲਈ ਕਈ ਵਾਰੀ ਬੰਦਾ ਕਹਿ ਦਿੰਦਾ, ਜਿਹੜੇ ਵੱਡੇ ਇੰਡਸਟਰੀਲਿਸਟ ਹੁੰਦੇ, ਪ੍ਰੋਫੈਸ਼ਨਲੀ ਰਨ ਕੰਪਨੀਆਂ ਹੁੰਦੀਆਂ, ਕਿ ਅਸੀਂ we do not put all the eggs in one basket। ਉਹ ਤਾਂ ਹੋ ਜਾਂਦਾ। ਹਾਂਜੀ, ਹੋਰ ਦੱਸੋ।
ਸਰ, ludhiana ਦੀ ਗੱਲ ਕਰ ਲਈ, ludhiana 'ਚ ਹੋਜ਼ਰੀ ਇੰਡਸਟਰੀ, ਸਾਈਕਲ ਦਾ ਬਹੁਤ ਕਾਰੋਬਾਰ ਹੈ, ਉੱਥੇ ਤੁਸੀਂ ਜਿੱਤ ਕੇ ਆਏ ਹੋ, ਉਹਨਾਂ ਵਾਸਤੇ ਖਾਸ ਕੁਝ ਲੈ ਕੇ ਆ ਰਹੇ ਹੋ?
ਦੇਖੋ, ਇੱਕ ਨਾ ਹੁਣ ਮੈਂ ਇੰਡਸਟਰੀ ਵਾਲਿਆਂ ਨਾਲ ਪਹਿਲਾਂ ਵੀ ਜਦੋਂ ਰਾਜਿਆ ਸਭਾ MP ਸੀ, 3 ਸਾਲਾਂ 'ਚ ਮੈਂ ਉਹਨਾਂ ਦੇ ਬੜੇ ਕੰਮ ਕਰਾਏ, ਜੋ ਜੋ ਉਹ ਕਹਿੰਦੇ ਰਹੇ, ਔਰ ਮੈਨੂੰ ਪੂਰਾ ਸਾਥ ਮਿਲਿਆ ਪੰਜਾਬ ਸਰਕਾਰ ਤੋਂ। ਕੁਝ ਸੈਂਟਰਲ ਗਵਰਨਮੈਂਟ ਦੇ ਵੀ ਉਹਨਾਂ ਦੇ ਇਸ਼ੂ ਸੀ, ਉਹ ਵੀ ਚੁੱਕੇ। ਜਿੱਥੋਂ ਜਿੱਥੋਂ ਜੋ ਜੋ ਮੈਂ ਕੰਮ ਕਰਾ ਸਕਿਆ ਕਰੂੰਗਾ। ਹੁਣ ਵੀ ਜਿਹੜੇ ਇਹਨਾਂ ਦੇ ਮੁੱਦੇ ਹੋਣਗੇ ਉਹ ਮੈਂ ਚੁੱਕੂੰਗਾ। ਬਾਕੀ ਗੱਲ ਇਹ ਹੈ ਜੀ ਕਿ ਜਿਹੜੀ ਚੀਜ਼ ਲੁਧਿਆਣੇ ਲਈ ਕਰਾਂਗੇ ਉਹ ਆਪੇ ਪੂਰੇ ਪੰਜਾਬ ਦੀ ਹੋ ਜਾਊਗੀ। ਕੋਈ ਇਹ ਤਾਂ ਹੈ ਨਹੀਂ ਕਿ ਸਿਟੀ ਵਾਈਜ਼ ਕੋਈ ਪਾਲਿਸੀ ਲਿਆਈ ਜਾ ਸਕਦੀ। ਪਰ ਇਹ ਜ਼ਰੂਰ ਹੈ ਕਿ ਲੁਧਿਆਣੇ ਦੀ ਇੱਕ ਡਿਮਾਂਡ ਹੈਗੀ ਐਗਜ਼ੀਬਿਸ਼ਨ ਸੈਂਟਰ ਦੀ, ਉਹ ਲੁਧਿਆਣੇ ਸ਼ਹਿਰ ਦੀ ਡਿਮਾਂਡ ਹੈ ਕਿਉਂਕਿ ਉੱਥੇ ਐਗਜ਼ੀਬਿਸ਼ਨਾਂ ਬਹੁਤ ਲੱਗਦੀ ਇੰਡਸਟਰੀ। ਉਹ ਮੈਂ ਉਹਨਾਂ ਨੂੰ ਭਰੋਸਾ ਦਿਵਾਨਾ ਕਿ ਅਸੀਂ ਉਹਦੇ ਤੇ ਜਲਦੀ ਤੋਂ ਜਲਦੀ ਕਾਰਵਾਈ ਕਰਕੇ ਐਗਜ਼ੀਬਿਸ਼ਨ ਸੈਂਟਰ ਦੀ ਉਸਾਰੀ ਜਲਦੀ ਤੋਂ ਜਲਦੀ ਚਾਲੂ ਕਰਾਂਗੇ।
ਸਿੱਧੇ ਮੰਡੀ ਗੋਬਿੰਦਗੜ੍ਹ surgical tools, football, sports industry ਹੈਗੀ ਹੈ, ਉਹਨਾਂ ਨੂੰ ਤੁਸੀਂ ਕਿਵੇਂ ਦੇਖਦੇ ਹੋ? ਕਿਉਂਕਿ ਇਹਨਾਂ ਤਾਂ ਜਿਹੜੀ ਆਪਣੀ ਟ੍ਰੈਡੀਸ਼ਨਲ ਸੀ ਆਪਣੀ ਆ ਕੇ, ਹੁਣ ਵੀ ਜਿਹੜੀ ਆ ਇਨੀਸ਼ੀਏਟਿਵ ਤਾਂ ਲੈ ਰਹੇ ਹੋ, ਲੇਕਿਨ ਹੁਣ ਤੁਸੀਂ ਆਪ ਇੱਕ ਇੰਡਸਟਰੀਸਟ ਹੋ ਤੁਸੀਂ।
ਕੋਈ ਨਾ, ਕਰਾਂਗੇ ਜੀ, ਪਹਿਲਾ ਦਿਨ ਹੈ, ਮੈਨੂੰ ਥੋੜਾ ਜਿਹਾ ਟਾਈਮ ਦਿਓ, ਮੈਂ ਇਹ ਸਾਰੇ ਸਵਾਲਾਂ ਦੇ ਤੁਹਾਡੇ ਜਵਾਬ ਦਵਾਂਗੇ। ਪਰ ਮੈਂ ਇੱਕ ਯਕੀਨ ਦਿਵਾਨਾ ਕਿ ਜਿਹੜੇ ਮੇਰੇ ਪ੍ਰੋਡਿਊਸਰ ਹੈਗੇ ਤਰਨਪ੍ਰੀਤ ਸੋਹਨ ਜੀ, ਉਹਨਾਂ ਨੇ ਵੀ ਬਹੁਤ ਕੰਮ ਕੀਤਾ ਔਰ ਉਹਨਾਂ ਦੀਆਂ ਜਿਹੜੀਆਂ ਪਾਲਿਸੀਜ਼ ਆ ਉਹ ਜਾਰੀ ਰੱਖਾਂਗੇ। ਔਰ ਮੈਂ ਉਹਨਾਂ ਦਾ ਸ਼ੁਕਰੀਆ ਅਦਾ ਕਰਦਾ ਕਿ ਉਹ ਜਿਹੜਾ ਮੈਨੂੰ ਡਿਪਾਰਟਮੈਂਟ ਦੇ ਕੇ ਜਾ ਰਹੇ ਆ, ਉਹਦੇ ਵਿੱਚ ਪਹਿਲਾਂ ਕਾਫੀ ਕੰਮ ਹੋਇਆ ਔਰ ਅੱਗੇ ਹੁੰਦਾ ਰਹੇਗਾ। ਜੋ ਜੋ ਇੰਡਸਟਰੀ ਦੇ ਮੁੱਦੇ ਹੋਣਗੇ ਉਹ ਅਸੀਂ
ਸੰਜੀਵ ਸਰ, ਤੁਹਾਡੀ ਪ੍ਰਾਇਓਰਟੀਜ਼ ਪਹਿਲਾਂ ਕੀ ਰਹਿਣਗੀਆਂ? ਕਿਉਂਕਿ ਜ਼ਾਹਿਰ ਹੈ ਲੋਕਾਂ ਨੂੰ ਵੀ ਜ਼ਿਆਦਾ ਉਮੀਦ ਹੁੰਦੀ ਹੈ ਔਰ ludhiana ਦੇ ਵਿੱਚ ਕਿਉਂਕਿ ਇੰਡਸਟਰੀ ਹੱਬ ਹੈ, ਤੁਹਾਡੇ ਲਈ ਸਭ ਤੋਂ ਪਹਿਲੀ ਪ੍ਰਾਇਓਰਟੀ ਕਿਆ ਰਹੇਗੀ ludhiana ਨੂੰ? ਹਾਲਾਂਕਿ
ਜੋ ਇੰਡਸਟਰੀਲਿਸਟ ਕਰਨਗੇ, ਇਹ ਜਿਹੜੀ ਪ੍ਰਾਇਓਰਟੀਜ਼ ਆ ਉਹ ਤੈਅ ਕਰਨਗੇ, ਅਸੀਂ ਸਿਰਫ ਇੰਪਲੀਮੈਂਟ ਕਰਾਂਗੇ। Thank you ਜੀ, thank you.
ਇੱਕ ਮਿੰਟ ਅਰੋੜਾ ਸਾਹਿਬ, ਛੋਟੀ ਜਿਹੀ ਹਿੰਦੀ 'ਚ।
ਗੜਸ਼ੰਕਰ ਦੇ ਕਸਬਾ ਸੈਲਾਕੁਰ 'ਚ ਚਲਦੀ ਬੱਸ 'ਚ ਇੱਕ ਬਜ਼ੁਰਗ ਨੂੰ ਹੱਥਾਂ ਪੈਰਾਂ ਦੀ ਪੈ ਗਈ। ਬਜ਼ੁਰਗ ਦੇ ਥੈਲੇ 'ਚ ਰੱਖੇ 1 ਲੱਖ ਰੁਪਏ ਗਾਇਬ ਹੋ ਗਏ। ਥੈਲਾ ਫਟਿਆ ਹੋਇਆ ਸੀ ਤੇ ਨੋਟਾਂ ਦੀਆਂ ਥੱਦੀਆਂ ਗਾਇਬ ਸਨ। ਕੰਡਕਟਰ ਨੇ ਬੱਸ 'ਚ ਉਤਰੀ ਮਹਿਲਾ ਤੇ ਸ਼ੱਕ ਜਤਾਇਆ, ਜੋ ਬੱਸ 'ਚ ਉਤਰ ਕੇ ਥੋੜੀ ਹੀ ਦੂਰ ਪੈਦਲ ਜਾ ਰਹੀ ਸੀ। ਮਹਿਲਾ ਦੇ ਕੋਲ ਜਾ ਕੇ ਬੱਸ ਰੋਕੀ ਤਾਂ ਮੁਲਜ਼ਮ ਮਹਿਲਾ ਨੇ ਤੁਰੰਤ ਨੋਟਾਂ ਦੀਆਂ ਥੱਦੀਆਂ ਬੱਸ ਦੀਆਂ ਪੌੜੀਆਂ ਸੁੱਟ ਦਿੱਤੀਆਂ। ਮਹਿਲਾ ਨੇ ਇੰਜ ਜ਼ਾਹਰ ਕਰਨਾ ਚਾਹਿਆ ਕਿ ਉਸਨੇ ਤਾਂ ਕੁਝ ਕੀਤਾ ਹੀ ਨਹੀਂ। ਬਜ਼ੁਰਗ ਸ਼ਖਸ ਨੇ ਪੈਸੇ ਵਾਪਸ ਮਿਲਣ ਤੇ ਸੁੱਖ ਦਾ ਸਾਹ ਲਿਆ। ਸੋਨੀਪਤ 'ਚ ਸੈਕਟਰ 7 ਫਲਾਈਓਵਰ ਤੇ ਦਰਦਨਾਕ ਸੜਕ ਹਾਦਸਾ ਵਾਪਰਿਆ, ਜਿਸ 'ਚ ਤਿੰਨ ਨੌਜਵਾਨਾਂ ਦੀ ਮੌਤ ਹੋ ਗਈ ਹੈ। ਦਰਅਸਲ ਇੱਕ ਤੇਜ਼ ਰਫ਼ਤਾਰ ਸਕਾਰਪੀਓ ਕਾਰ ਬੇਕਾਬੂ ਹੋ ਕੇ ਟਰੱਕ ਨਾਲ ਟਕਰਾ ਗਈ, ਜਿਸ ਦੌਰਾਨ ਕਾਰ ਸਵਾਰ ਚਾਰ ਨੌਜਵਾਨਾਂ 'ਚੋਂ ਦੋ ਦੀ ਮੌਕੇ ਤੇ ਮੌਤ ਹੋ ਗਈ, ਜਦਕਿ ਇੱਕ ਨੌਜਵਾਨ ਨੇ ਹਸਪਤਾਲ ਪਹੁੰਚ ਕੇ ਦਮ ਤੋੜ ਦਿੱਤਾ। ਇੱਕ ਨੌਜਵਾਨ ਦਾ ਹਸਪਤਾਲ 'ਚ ਇਲਾਜ ਚੱਲ ਰਿਹਾ ਹੈ।
परिवार के लोग ये चार लोग थे जो खाना खाने के लिए यहाँ मुरथल ढाबे पर आए हुए थे और ये लोग 11 बजे के करीब कल रात खाना खाकर वापस जा रहे थे, तो रास्ते में इनकी गाड़ी का एक्सीडेंट हो गया, जिसमें से तीन लड़के गुजर गए और एक लड़का जो विशाल पुत्र जजविंदर है वो गंभीर रूप से घायल है, वो हॉस्पिटलाइज है।
कौन सी गाड़ी थी सर?
ये स्कॉर्पियो एन गाड़ी थी और यूपी ये प्रिंस पुत्र रविंदर निवासी बिनौली जनपद बागपत और आदित्य पुत्र जितेंद्र निवासी बिनौली और तीसरा लड़का है सचिन पुत्र लोकेंद्र, ये निवासी सिरसली जिला बागपत।
मौत किस किस की हुई थी? क्या करते थे सर?
ये बच्चे अपनी अपनी दुकानें चलाते थे, एक बच्चा पढ़ता था।
ਹਰਿਆਣਾ ਦੇ ਹਿਸਾਰ 'ਚ ਗੜੀ ਬੱਸ ਸਟੈਂਡ ਨੇੜੇ ਪੁਲਿਸ ਦੀ ਪੀਸੀਆਰ ਤੇ ਟਰੱਕ ਦੀ ਟੱਕਰ ਹੋ ਗਈ। ਪੀਸੀਆਰ ਗੱਡੀ 'ਚ ਸਵਾਰ ਤਿੰਨ ਜਵਾਨ ਜ਼ਖਮੀ ਹੋ ਗਏ, ਜਿਨ੍ਹਾਂ ਦਾ ਇਲਾਜ ਜਾਰੀ ਹੈ। ਇਸ ਮੌਕੇ ਟਰੱਕ ਚਾਲਕ ਮੌਕੇ ਤੋਂ ਫਰਾਰ ਹੋ ਗਿਆ।